ਸਿੰਘ ਜੀ।
ਗੁਰਪ੍ਰੀਤ ਜੀ, ਕਿੰਨੇ ਕੁ ਵਜੇ ਦੀ ਇਹ ਘਟਨਾ ਵਾ?
ਇਹ ਹੁਣ ਤੋਂ ਅੱਧਾ ਕੁ ਘੰਟਾ ਪਹਿਲਾਂ ਦੀ ਘਟਨਾ ਜੀ, ਪੌਣੇ ਛੇ ਵਜੇ, ਪੰਜ ਵੱਜ ਕੇ ਪੰਜਾਹ ਕੁ ਮਿੰਟ ਦੀ ਹੈ ਜੀ।
ਕਿੱਥੇ, ਕੀ ਘਟਨਾ ਵਾਪਰੀ ਹੈ?
ਘਟਨਾ ਇਹ ਹੈ ਜੀ, ਅਸੀਂ ਪਿੱਛੇ ਆ ਰਹੇ ਸੀ ਖਮਾਣੋ, ਸਾਨੂੰ ਇਹਨਾਂ ਨੇ ਕ੍ਰੋਸ ਕੀਤਾ ਅਤੇ ਇਹਨਾਂ ਦਾ ਮੋਟਰਸਾਈਕਲ ਸੀਗਾ ਘੱਟੋ ਘੱਟ ਨੱਬੇ ਪਚਾਨਵੇਂ ਦੀ ਸਪੀਡ 'ਤੇ, ਮੈਂ ਕਾਰ 'ਚ ਸੀਗਾ, ਸਾਡੀ ਕਾਰ ਸੱਠ ਪੈਂਹਠ 'ਤੇ ਸੀ। ਕ੍ਰੋਸ ਕਰਕੇ ਆਏ ਨੇ, ਜਦੋਂ ਅਸੀਂ ਪਿੱਛੇ ਆਏ ਹਾਂ, ਸਾਡੇ ਆਉਂਦਿਆਂ ਨੂੰ ਦੋ ਲੇਡੀਜ਼ ਬ੍ਰਿਜ ਤੋਂ ਥੱਲੇ ਗਿਰ ਰਹੀਆਂ ਗਿਰ ਗਈਆਂ ਸੀ ਅਤੇ ਜਿਹੜਾ ਮੁ ਮੁੰਡਾ ਸੀਗਾ ਉਹ ਲਟਕ ਰਿਹਾ ਸੀਗਾ। ਉਹ ਉੱਪਰ ਦੂਜੇ ਬੰਦਿਆਂ ਨੇ ਫਟਾਫਟ ਉਹਨੂੰ ਫੜ ਲਿਆ ਅਤੇ ਫੜ ਕੇ ਖਿੱਚ ਲਿਆ ਉੱਪਰ, ਅਤੇ ਇੱਕ ਦੀ ਤਾਂ ਉੱਥੇ ਮੌਕੇ 'ਤੇ ਡੈਥ ਹੋ ਗਈ, ਇੱਕ ਦੇ ਸਾਹ ਚੱਲਦੇ ਸੀਗੇ, ਉਹਨੂੰ ਐਂਬੂਲੈਂਸ ਦੇ ਵਿੱਚ ਆਏ, ਉਹਨਾਂ ਦੀ ਇੱਥੇ ਆ ਕੇ ਡੈਥ ਹੋ ਗਈ। ਅਤੇ ਮੋਟਰਸਾਈਕਲ ਇਹਨਾਂ ਦਾ ਪੈਂਚਰ ਹੋਇਆ ਜੀ, ਪੈਂਚਰ ਹੋ ਕੇ ਜਿਹੜਾ ਸਾਈਡ ਵਾਲਾ ਉਹ ਹੁੰਦਾ ਨਾ, ਉਹਦੇ ਵਿੱਚ ਲੱਗਿਆ ਜੀ, ਡਿਵਾਈ ਆਹ ਸਾਈਡ ਵਾਲਾ ਐਂਗਲ ਜਿਹਾ ਹੁੰਦਾ, ਉਹਦੇ ਵਿੱਚ ਲੱਗਿਆ ਜੀ।
ਡਿਵਾਈਡਰ ਡਿਵਾਈਡਰ
ਹਾਂਜੀ
ਇਹ ਇੱਕ ਇੱਕ ਦੀ ਮੌਕੇ ਤੇ ਡੈਥ ਹੋਈ ਆ।
ਹਾਂਜੀ, ਇੱਕ ਦੀ ਮੌਕੇ 'ਤੇ, ਇੱਕ ਦੀ ਇੱਥੇ ਆ ਕੇ ਹੋ ਗਈ, ਇੱਕ ਸੀਰੀਅਸ ਹਾਲੇ।
ਇਹ ਪਤਾ ਲੱਗਿਆ ਵੀ ਹੈ ਕਿੱਥੇ ਦੇ ਨੇ ਇਹ?
ਇਹ ਢੰਡਾਰੀ ਦੇ ਨੇ ਜੀ, ਹੈਗੇ ਨੇਪਾਲ ਦੇ ਨੇ, ਢੰਡਾਰੀ ਰਹਿੰਦੇ ਨੇ ਜੀ।
ਭੰਡਾਰੀ। ਇਹ ਕਿੱਧਰੋਂ ਆ ਰਹੇ ਸੀ, ਇਹ ਵੀ ਕੋਈ ਪਤਾ ਲੱਗਿਆ?
ਹਾਂ, ਇਹ ਇੱਧਰੋਂ ਆ ਰਹੇ, ਚੰਡੀਗੜ੍ਹ ਸਾਈਡ ਤੋਂ ਆ ਰਹੇ ਨੇ, ਸਾਨੂੰ ਤਾਂ ਪਤਾ ਕਿਉਂਕਿ ਸਾਨੂੰ ਕ੍ਰੋਸ ਕਰਕੇ ਆਏ ਸੀਗੇ।
ਮੇਰਾ ਨਾਮ ਡਾਕਟਰ ਨਵਦੀਪ ਹੈ ਜੀ।
ਅਹ ਨਵਦੀਪ ਜੀ,
ਬਾਈਕ ਦਾ ਐਕਸੀਡੈਂਟ ਹੋਇਆ ਅਤੇ ਉਹ ਫਲਾਈਓਵਰ ਤੋਂ ਡਿੱਗ ਗਏ ਅਤੇ ਉਹਦੇ ਵਿੱਚ ਜਿਹੜਾ ਜੈਂਟਸ ਹੈ ਉਹਦਾ ਨਾਮ ਅੰਕਿਤ ਹੈ, ਜੋ ਸੀਰੀਅਸ ਹੈ, ਅਤੇ ਜੋ ਨਾਲ ਉਹਦੇ ਦੋ ਲੇਡੀਜ਼ ਸੀਗੇ, ਅਤੇ ਇੱਕ ਦਾ ਨਾਮ ਸਪਨਾ, ਇੱਕ ਦਾ ਨਾਮ ਸ਼ਕੁੰਤਲਾ, ਅਤੇ ਉਹ ਮੇਰੇ ਕੋਲ ਬਰੋਡ ਡੈਡ ਆਇਆ।
ਕਿੰਨੀ ਕਿੰਨੀ ਕੁ ਉਮਰ ਹੈ, ਕਿੱਥੇ ਦੇ ਰਹਿਣ ਵਾਲੇ ਨੇ ਕੁਛ?
ਜੋ ਅੰਕਿਤ ਹੈ ਉਹਦੀ ਛੱਤੀ ਸਾਲ ਦੀ ਉਮਰ ਹੈ, ਅਤੇ ਸਪਨਾ ਔਰ ਸ਼ਕੁੰਤਲਾ ਜਿਹੜੀ ਹੈ ਇੱਕ ਸਤਾਰਾਂ ਸਾਲ ਦੀ, ਇੱਕ ਬਾਈ ਸਾਲ ਦੀ।
ਕਿੱਥੇ ਦੇ ਰਹਿਣ ਵਾਲੇ ਨੇ, ਕੁਛ ਪਤਾ?
ਇਹ ਢੰਡਾਰੀ ਕਲਾਂ ਦੇ ਕੋਲ ਕਿਤੇ ਨੇ ਰਹਿ ਰਹੇ ਆ, ਆਪਾਂ ਨੂੰ ਪਤਾ।
ਕਿੱਧਰੋਂ ਕਿੱਧਰੋਂ ਜਾ ਰਹੇ ਸੀ ਜੀ?
ਇਹ ਚੰਡੀਗੜ੍ਹ ਤੋਂ ਲੁਧਿਆਣੇ ਜਾ ਰਹੇ ਸੀਗੇ।
ਮੇਰਾ ਐਸਸੀ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਜੀ, ਤੁਸੀਂ ਇੱਥੇ ਮੌਕੇ ਤੇ ਪਹੁੰਚੇ ਸੀਗੇ, ਕੀ ਘਟਨਾ ਵਾਪਰੀ ਹੈ ਜਿਹੜੀ ਹੋਈ ਹੈ?
ਇਹ ਉੱਪਰੋਂ ਮੋਟਰਸਾਈਕਲ ਤੋਂ ਆਉਂਦੇ ਸੀਗੇ ਜੀ, ਇੱਕ ਜੈਂਟ ਸੀਗਾ, ਦੋ ਲੇਡੀ ਸੀਗੀ। ਇਹ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ ਇਹਨਾਂ ਦਾ, ਉੱਪਰ ਪੈਂਚਰ ਹੋ ਗਿਆ ਤੇ ਹੁਣ ਇਹ ਇੱਕ ਮੇਰੇ ਇੱਕ ਤਾਂ ਮੌਕੇ ਤੇ ਡੈਥ ਹੋ ਗਈ ਲੇਡੀ ਦੀ, ਬਾਕੀ ਦੋ ਨੂੰ ਹਸਪੀਟਲ ਲੈ ਕੇ ਆਏ ਆ।
ਅਹ ਬਾ- ਉਹਨਾਂ ਦੀ ਹਾਲਤ ਠੀਕ ਹੈ ਜੀ ਜਿਹੜੇ ਦੋ ਗਏ ਨੇ?
ਉਹ ਤਾਂ ਹਲੇ ਪਾ ਕੇ ਭੇਜੇ ਨੇ ਜੀ, ਹਲੇ ਹਲੇ ਪ- ਪਤਾ ਲੱਗੂ ਜਾ ਕੇ ਪਹੁੰਚਦੇ ਆ ਜੀ ਹਸਪਤਾਲ 'ਚ ਹੁਣ।
ਕੁਛ ਪਤਾ ਲੱਗਿਆ ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਤਾਂ ਇੱਧਰੋਂ ਕਿਤੋਂ ਮੇਰੇ ਖਿਆਲ ਧਾਰਮਿਕ ਜਗ੍ਹਾ ਤੋਂ ਸਥਾਨ ਤੋਂ ਆਏ ਨੇ ਕਿਤੇ, ਇਹਨਾਂ ਕੋਲ ਪ੍ਰਸ਼ਾਦ ਸੀਗਾ ਤੇ ਢੰਡਾਰੀ ਦੇ ਰਹਿਣੇ ਵਾਲੇ ਨੇ ਇਹ ਤਾਂ।